ਸਿੱਧੂ ਮੂਸੇਵਾਲਦੀ ਹਵੇਲੀ ਵਿੱਚ ਇੱਕ ਨਵੇਂ ਬੱਚੇ ਨੇ ਜਨਮ ਲਿਆ ਸਿੱਧੂ ਮੂਸੇਵਾਲਦੀ ਮਾਤਾਂ ਦੇ ਕੋਖੋਂ ਦੇ ਅੰਦਰ ਦਾ ਕੀ ਮਾਹੌਲ ਹੈ ਸਾਰਾ ਤਖਾਵਾ ਕਿਤੇ ਉਸ ਬੱਚੇ ਦੇ ਜਿਹੜੇ ਦਰਸ਼ਨ ਵੀ ਕਰਾਵਾਂਗੇ ਸਾਨੂੰ ਵਿਖਾਵਾਂਗੇ ਪਹਿਲਾਂ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੀ ਜਿਹੜੀ ਹਵੇਲੀ ਵੇਖੋ ਇਹ ਉਹੀ ਹਵੇਲੀ ਆ ਤਕਰੀਬਨ 2 ਸਾਲ ਤੋਂ ਜਿਹੜੀ ਸੁੰਨਸਾਨ ਪਈ ਆ ਵੀ ਜਿਹੜੀਆਂ ਜਿੱਥੇ ਰੌਣਕਾਂ ਲੱਗਦੀਆਂ ਨੇ ਹਾਂ ਲੋਕ ਆਉਂਦੇ ਆ ਪਰ ਦੋਸਤੋ ਉਹ ਗੱਲ ਨਹੀਂ ਬਣੀ ਜੋ ਸਿੱਧੂ ਮੂਸੇਵਾਲੇ ਦੇ ਹੁੰਦੇ ਹੁੰਦੀ ਸੀ ਤੇ ਪਹਿਲਾਂ ਤਾਂ ਇੱਧਰ ਦਾ ਬਾਜ਼ਾਰ ਦੇਖੋ ਅੱਜ ਜਿਹੜੇ ਬਹੁਤ ਸਾਰੇ ਲੋਕ ਆਇਆ ਕਿਉਂਕਿ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਆਪਾਂ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਕਹਿ ਤੇ ਹੋਰ ਸਾਰੇ ਬਹੁਤ ਸਾਰੇ ਜਿਹੜੇ ਲੋਕ ਵੀ ਵੱਡੀ ਗਿਣਤੀ ਵਿੱਚ ਅੱਜ ਮੂਸੇ ਪਹੁੰਚੇ ਨੇ ਤੇ ਆਜੋ ਅਵੇਲੀ ਦੇ ਅੰਦਰ ਚੱਲਦੇ ਆਂ ਤੇ ਅੰਦਰ ਦਾ ਮਾਹੌਲ ਜਿਹੜਾ ਤੁਹਾਨੂੰ ਵਿਖਾਉਂਦੇ ਆ ਪਹਿਲਾਂ ਇਹ ਦੇਖੋ ਐਤਵਾਰ ਦਾ ਦਿਨ ਹੈ ਤੇ ਐਤਵਾਰ ਨੂੰ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਵੱਲੋਂ ਵੀ ਜਿਹੜੀਆਂ ਇੱਥੇ ਸਪੀਚਾਂ ਦਿੱਤੀਆਂ ਜਾਂਦੀਆਂ ਨੇ ਸਿੱਧੂ ਨੂੰ ਲੈ ਕੇ ਅੱਜ ਤਕਰੀਬਨ ਅੱਜ ਤੋਂ 1.5-2 ਸਾਲ ਪਹਿਲਾਂ ਕਹੀਦੀ ਬਈ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਦੇ ਨਾਲ ਜਵਾਰਕੇ ਪਿੰਡ ਵਿੱਚ ਪੁੰਨਿਆ ਗਿਆ ਸੀ ਉਸ ਤੋਂ ਬਾਅਦ ਜਿਹੜਾ ਇੱਕ ਮਾਪੇ ਨੂੰ ਵੱਡਾ ਸਦਮਾ ਲੱਗਿਆ ਸੀਗਾ ਕਿਉਂਕਿ ਜਵਾਨ ਪੁੱਤ ਦੁਨੀਆ ਤੋਂ ਤੁਰ ਗਿਆ ਸੀ ਦੋਸਤੋ ਉਹ ਜਿਹੜੀ ਕੁੱਖ ਇੱਕ ਵਾਰ ਫਿਰ ਉਸ ਮਾਤਾਂ ਦੀ ਹਰੀ ਹੋਈ ਹੈ ਖੁਸ਼ੀਆਂ ਆਈਆਂ ਨੇ ਸਿੱਧੂ ਮੂਸੇਵਾਲ ਦੇ ਫੈਨਸ ਦੀਆਂ ਦਵਾਵਾਂ ਲਾ ਲੂ ਲੋਕਾਂ ਦੀਆਂ ਦਵਾਵਾਂ ਲਾ ਲੂ ਪਰ ਬਹੁਤ ਸਾਰੀਆਂ ਖੁਸ਼ੀਆਂ ਅੱਜ ਇਸ ਹਵੇਲੀ ਵਿੱਚ ਆਈਆਂ ਨੇ ਸਿੱਧੂ ਮੂਸੇਵਾਲ ਦੇ ਮਾਤਾਂ ਨੇ ਇੱਕ ਛੋਟੇ ਜਿਹੇ ਬੱਚੇ ਨੂੰ ਜਿਹੜਾ ਜਨਮ ਦਿੱਤਾ ਹੈ ਨਾ ਤਾਂ ਇੱਧਰ ਆਜੋ ਤੁਹਾਨੂੰ ਵਿਖਾਵਾਂਗੇ ਉੱਧਰ ਜਾ ਕੇ ਵਿਖਾਵਾਂਗੇ ਕੀ ਮਾਹੌਲ ਹੈ ਉੱਧਰਲੇ ਪਾਸੇ ਅੱਜ ਵੀ ਉਸੇ ਤਰ੍ਹਾਂ ਬਾਈ ਸਿੱਧੂ ਮੂਸੇਵਾਲ ਦੇ ਸਾਧਨ ਉਸੇ ਤਰ੍ਹਾਂ ਜਿਹੜੇ ਖੜੇ ਨੇਗੇ ਤੇ ਹਵੇਲੀ ਦਾ ਮਾਹੌਲ ਦੇਖ ਲੋ ਇੱਕ ਵਾਰ ਫੇਰ ਜਿਹੜਾ ਆਪਾਂ ਤੁਹਾਨੂੰ ਬੁਖਾਰਿਆਂਗੇ ਸਾਹਮਣੇ ਬਾਈ ਦੀ ਹਵੇਲੀ ਆ ਤੇ ਪਤਾ ਕਰਿਆ ਸੀ ਬਾਈ ਸਿੱਧੂ ਮੂਸੇਵਾਲੇ ਦੇ ਪਿਤਾ ਜਿਹੜੇ ਬਠੰਡੇ ਨੇ ਕਿਉਂਕਿ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਨੇ ਜਿਹੜਾ ਜਨਮ ਦਿੱਤਾ ਬੱਚੇ ਨੂੰ ਉਹ ਬਠੰਡੇ ਵਿਖੇ ਦਿੱਤਾ ਤੇ ਇੱਕ ਸੋਸ਼ਲ ਮੀਡੀਆ ਤੇ ਕਹਿਦੀ ਆਪਾਂ ਵੀ ਜਿਹੜੀ ਇੱਕ ਪੋਸਟ ਸਾਂਝੀ ਕੀਤੀ ਆ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਲਿਖ ਕੇ ਵੀ ਤੁਹਾਡੇ ਸਾਰਿਆਂ ਦੀਆਂ ਅਸੀਸਾਂ ਕਰਕੇ ਇੱਕ ਵਾਰ ਫੇਰ ਮੈਂ ਜਿਹੜਾ ਬਾਪ ਬਣਿਆ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਜਿਹੜਾ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਇਧਰ ਦੇਖੋ ਦੋਸਤੋ ਮਾਹੌਲ ਆਪਾਂ ਕਹਿ ਦਈਏ ਖੁਸ਼ੀ ਦਾ ਮਾਹੌਲ ਹੈ ਗਾਣੇ ਚੱਲ ਰਹੇ ਨੇ ਹਵੇਲੀ ਦੇ ਵਿੱਚ ਹਮੇਸ਼ਾ ਬਰਲਾਪ ਹੁੰਦੇ ਸੀ ਲੋਕ ਰੋਂਦੇ ਸੀ ਪਰ ਅੱਜ ਜਿਹੜਾ ਇਸ ਹਵੇਲੀ ਵਿੱਚ ਖੁਸ਼ੀ ਆਈ ਹੈ ਇਹ ਕਹਿਣਾ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਜਿਹੜਾ ਇਸ ਦੁਨੀਆ ਤੇ ਆਇਆ ਤੇ ਆਹ ਦੇਖੋ ਤੁਸੀਂ ਬਾਈ ਸਿੱਧੂ ਮੂਸੇਵਾਲਾ ਦੇ ਬੱਤ ਤੇ ਉਸੇ ਤਰ੍ਹਾਂ ਇਸ ਕਮਰੇ ਵਿੱਚ ਖੜੇ ਨੇਗੇ ਤੇ ਆਜੋ ਦੂਜੇ ਪਾਸੇ ਦਿਖਾਉਂਦੇ ਆ ਤੁਹਾਨੂੰ ਇਧਰਲੇ ਪਾਸੇ ਦੇਖੋ ਬਾਈ ਸਿੱਧੂ ਮੂਸੇਵਾਲਾ ਦੇ ਸਾਧਨ ਖੜੇ ਨੇ ਤੇ ਉਹ ਗੱਡੀ ਵੀ ਦਿਖਾਵਾਂਗੇ ਜੀ ਦੇ ਵਿੱਚ ਬਾਈ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀਗਾ ਤੇ ਇਧਰ ਸਾਰੇ ਹੈ ਕੋਈ ਹੋਰ ਨਾਟ ਗਿਆ ਨਾ ਬਾਈ ਦਾ ਸੰਦਨੇ ਬਾਈ ਸਿੱਧੂ ਮੂਸੇਵਾਲਾ ਖੁਦ ਜਿਹੜਾ ਆਪਣੇ ਅੱਤੀ ਚਲਾਉਂਦਾ ਹੁੰਦਾ ਸੀਗਾ ਤੇ ਇੱਧਰ ਹਵੇਲੀ ਆ ਤੇ ਉੱਧਰ ਪਾਸੇ ਜਿਹੜਾ ਗੇਟ ਹਵੇਲੀ ਦਾ ਬੰਦ ਹੈ ਕਿਉਂਕਿ ਘਰ ਦਾ ਕੋਈ ਵੀ ਜੀ ਜਿਹੜਾ ਉਹ ਕਰੇ ਨਹੀਂ ਹੈਗਾ ਉਹ ਬਠਿੰਡੇ ਹੈਗਾ ਹਸਪਤਾਲ ਦੇ ਵਿੱਚ ਨੇ ਉੱਥੇ ਜਿਹੜਾ ਸਿੱਧੂ ਮੂਸੇਵਾਲਾ ਦੀ ਮਾਤਾ ਨੇ ਇੱਕ ਬੱਚੇ ਨੂੰ ਜਿਹੜਾ ਜਨਮ ਦਿੱਤਾ ਤੇ ਇੱਧਰ ਦੇਖੋ ਆਜੋ ਤੁਹਾਨੂੰ ਥਾਰ ਦਿਖਾਣੇ ਆ ਬਾਈ ਸਿੱਧੂ ਦੀ ਇਹ ਬਾਈ ਸਿੱਧੂ ਮੂਸੇਵਾਲਾ ਦੀ ਥਾਰ ਹੈ ਇਸ ਵਿੱਚ ਬਾਈ ਨੂੰ ਮਾਰਿਆ ਗਿਆ ਸੀ ਜਵਾਰਕੇ ਪਿੰਡ 29 ਮਈ ਨੂੰ ਤੇ 2 ਸਾਲ ਹੋਣ ਵਾਲੇ ਨੇ ਤਕਰੀਬਨ 1 ਮਹੀਨਾ ਹੀ ਰਹਿ ਗਿਆ ਆਪਾਂ ਕਹਿ ਜੀਏ ਵੀ ਇਸ ਥਾਂ ਤੇ ਜਿਹੜਾ ਬਾਈ ਸਿੱਧੂ ਮੂਸੇਵਾਲੇ ਨੂੰ ਇਸ ਥਾਰ ਦੇ ਵਿੱਚ ਬਾਈ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀਗਾ ਉਸ ਤੋਂ ਬਾਅਦ ਉਸ ਉਹ ਇਹ ਜਿਹੜੀ ਥਾਰ ਹੈ ਇਸੇ ਤਰ੍ਹਾਂ ਇੱਥੇ ਖੜੀ ਆ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜਿਹਨੂੰ ਵੀ ਖੁਸ਼ੀ ਲੱਗੀ